ਸਤਿ ਸ਼੍ਰੀ ਅਕਾਲ ਜੀ ਗਲੋਬਲ ਪੰਜਾਬ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮਹਿੰਦਰਜੀਤ ਸਿੰਘ ਟਵਾਣਾ ਸਵਾਗਤ ਕਰਦਾ ਹਾਂ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਕਿਸਾਨਾਂ ਗੂ ਜਗਜੀਤ ਸਿੰਘ ਡੱਲੇਵਾਲ ਤੇ ਹੋਰਨਾਂ ਕਿਸਾਨਾਂ ਵੱਲੋਂ ਗੁਰਦਾਸਪੁਰ ਚ ਹੜ੍ਹਾਂ ਨਾਲ ਨੁਕਸਾਨੀ ਜ਼ਮੀਨਾਂ ਨੂੰ ਪੱਧਰ ਕਰਵਾਇਆ ਜਾ ਰਿਹਾ ਹੈ ਉਹ ਖੁਦ ਮੌਕੇ ਤੇ ਪਹੁੰਚੇ ਹਨ ਤੇ ਉਹਨਾਂ ਦੱਸਿਆ ਕਿ ਦਰਿਆ ਦਾ ਬੰਨ ਟੁੱਟਣ ਕਾਰਨ ਜ਼ਮੀਨਾਂ ਦੇ ਕਈ ਫੁੱਟ ਰੇਤ ਝੜ ਗਿਆ ਸੀ ਨੁਕਸਾਨੀ ਜ਼ਮੀਨਾਂ ਸਾਫ ਤੇ ਪੱਧਰ ਕਰਵਾਉਣ ਦਾ ਜੋ ਕੰਮ ਸ਼ੁਰੂ ਕੀਤਾ ਗਿਆ ਸੀ ਉਸ ਨੂੰ ਮਿਲਾ ਕੇ ਮੁਕੰਮਲ ਕਰ ਲਿਆ ਗਿਆ ਹੈ ਬਾਕੀ ਜ਼ਮੀਨਾਂ ਨੂੰ ਵੀ ਪੱਧਰ ਕਰਵਾਇਆ ਜਾ ਰ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਅਸੀਂ ਇੱਥੇ ਇਹ ਜਿਹੜਾ ਧਰਮਕੋਟ ਪੱਤਨ ਦੇ ਉੱਤੇ ਉਹ ਸਾਹਮਣੇ ਤੋਂ ਦਰਿਆ ਟੁੱਟਣ ਕਾਰਨ ਆਹ ਜਿਹੜੇ ਇਲਾਕੇ 'ਚ ਅਸੀਂ ਖੜੇ ਆਂ ਸਰਦਾਰ ਭਗਤ ਸਿੰਘ ਦਾ ਖੇਤ ਹੈ ਸਰਦਾਰ ਰਜੀਤ ਸਿੰਘ ਉਹਨਾਂ ਦਾ ਖੇਤ ਹੈ ਜਿੱਥੇ ਦਰਿਆ ਟੁੱਟਣ ਦੇ ਨਾਲ ਲਗਭਗ 3-3 ਫੁੱਟੋ 3.5-3 ਫੁੱਟੋ ਕਿਤੇ ਪੌਣੇ 3 ਫੁੱਟੋ ਰੇਤਾ ਚੜ ਗਿਆ ਹੈ ਜਮੀਨਾਂ ਬੇਕਾਰ ਹੋ ਗਈਆਂ ਸੀ ਜਿਸ ਦਿਨ ਅਸੀਂ ਆਏ ਆ ਇਹ ਲੱਗਦਾ ਸੀ ਕਿ ਬਹੁਤ ਬੁਰਾ ਹਾਲ ਹੈ ਪਰਿਵਾਰ ਵਿਚਾਰੇ ਦਾ ਮਨ ਟੁੱਟਿਆ ਹੋਇਆ ਸੀ ਉਸ ਵੇਲੇ ਤਾਂ ਅਸੀਂ ਇਹਨਾਂ ਨੂੰ ਉਸ ਦਿਨ ਇੱਕ ਗੁਰੂ ਦੇ ਆਸਰੇ ਨਾਲ ਸਹਾਰੇ ਨਾਲ ਇਹਨਾਂ ਨੂੰ ਇੱਕ ਧਾਰਸ ਦੇ ਕੇ ਗਏ ਸੀਗੇ ਜੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡਾ ਮਾਨ ਪੱਧਰ ਕਰਨ ਦੀ ਔਰ ਉਸ ਗੁਰੂ ਦੇ ਉਹ ਟ ਆਸਰੇ ਦੇ ਨਾਲ ਆਪਾਂ ਅੱਜ ਤੋਂ 6 ਦਿਨ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋਈ ਹੈ ਰਹਿਮਤ ਹੋਈ ਹੈ। ਐਸ ਵੇਲੇ ਇਹ ਜਿਹੜਾ ਉਸ ਦਿਨ ਕੰਮ ਫੜਿਆ ਸੀ ਉਹ ਸਾਰੇ ਦਾ ਸਾਰਾ ਕੰਮ ਅਸੀਂ ਕੰਪਲੀਟ ਕਰ ਚੁੱਕੇ ਆ। ਸਿਰਫ ਇਹਦੇ ਵਿੱਚ ਬਾਹਰ ਦਿੱਤਾ ਬਾਣ ਮਿੱਟੀ ਖਿੱਚਣ ਵਾਲੀ ਜਿੱਦਾਂ ਠਿੱਕਨੀ ਜੀ ਖਿੱਚਦੀ ਐ ਇਧਰ ਉਧਰ ਕਰਦੀ ਐ ਸਿਰਫ ਕੰਪਿਊਟਰ ਕਰਾਹਾ ਲੱਗਣ ਦਾ ਕੰਮ ਥੋੜਾ ਜਿਹਾ ਬਾਕੀ ਬਚਿਆ ਹੈ। ਉਹ ਜਿੱਦਿਆਂ ਜ਼ਮੀਨ ਸੁੱਕ ਗਈ ਥੋੜੀ ਜੀ ਕੰਪਿਊਟਰ ਮਿੱਟੀ ਛੱਡਣ ਲੱਗ ਗਿਆ ਠੀਕ ਢੰਗ ਨਾਲ ਚੱਕਣ ਲੱਗ ਗਿਆ। ਉਸ ਦਿਨ ਉਸ ਤੋਂ ਬਾਅਦ ਆ ਕੇ ਉਹਦੇ ਤੇ ਉਹ ਵੀ ਆਪਾਂ ਗੁਰੂ ਨੇ ਜੇ ਮਿਹਰ ਕੀਤੀ ਤਾਂ ਉਹ ਇਹਨਾਂ ਦੀ ਸੇਵਾ ਕੰਪਲੀਟ ਕਰਾਂਗੇ ਸੋ ਹੁਣ ਇਸ ਤੋਂ ਅਗਲੇ ਪਾਸੇ ਜਿਹੜੀ ਹੈ ਉਹ ਸਾਡੀ ਕੋਸ਼ਿਸ਼ ਹੈ ਕਿ ਉਹ ਅਗਲੇ ਪਾਸੇ ਜਿਹੜਾ 5-6 ਕਿੱਲਾਂ ਦਾ ਕੰਮ ਹੋਰ ਵੀਰਾਂ ਦਾ ਇਸੇ ਤਰ੍ਹਾਂ ਨਾਲ ਖਰਾਬ ਹੋਇਆ ਵਾ ਸਾਡੀ ਕੋਸ਼ਿਸ਼ ਹੈ ਕਿ ਉਹ ਵੀ ਅਸੀਂ ਪਧਰ ਕਰ ਦਈਏ ਇੱਕ ਸਾਡੀ ਬੇਨਤੀ ਹੈ ਕਿ ਜਿਹੜੇ-ਜਿਹੜੇ ਵੀਰ ਜਿਵੇਂ-ਜਿਵੇਂ ਸਾਡੇ ਕੋਲੇ ਆਇਆ ਹੈ ਓਵੇਂ-ਓਵੇਂ ਮੁੰਡਾ ਕੰਮ ਕਰ ਰਿਹਾ ਹੈ ਬੜੀ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ ਪਲੀਜ਼ ਕੋਈ ਵੀ ਵੀਰ ਆ ਕੇ ਨੂੰ ਐਂ ਡਿਸਟਰਬ ਆਪਾਂ ਨਾ ਕਰੇ ਕਰੇ ਕਿ ਵੀ ਮੇਰੇ ਪਹਿਲਾਂ ਚੱਲੋ ਮੇਰੇ ਪਹਿਲਾਂ ਚੱਲੋ ਕਿਉਂਕਿ ਜਿਵੇਂ ਸਾਰਿਆਂ ਦੇ ਅਸੀਂ ਜਿੰਨਾ ਕਰ ਸਕੇ ਅਸੀਂ ਜਿੰਨਾ ਕਰ ਸਕੇ ਜਿੰਨੇ ਸਾਡੇ ਸਮਰਥਾ ਹੋਈ ਉਹਨਾਂ ਕਰਕੇ ਜਾਵਾਂਗੇ ਉਹਨੀਆਂ ਅਸੀਂ ਬਾਹ ਲਾਵਾਂਗੇ ਹੋਰ ਵੀ ਆਪਣੀਆਂ ਸੰਸਥਾਵਾਂ ਨੇ ਹੋਰ ਉਹਨਾਂ ਨੂੰ ਵੀ ਅਸੀਂ ਬੁਲਾ ਲਾਂਗੇ ਭਾਈ ਤੁਸੀਂ ਇੱਥੇ ਆ ਕਰੋ ਸੋ ਇਸ ਕਰਕੇ ਆਪਾਂ ਰਲ ਮਿਲ ਕੇ ਪੂਰੇ ਪਿਆਰ ਨਾਲ ਸਤਿਕਾਰ ਨਾਲ ਇੱਕ ਦੂਜੇ ਦੇ ਨਾਲ ਕੋਆਪਰੇਸ਼ਨ ਕਰਦੇ ਹੋਏ ਆਪਾਂ ਇਸ ਕੰਮ ਨੂੰ ਸਿਰੇ ਚੜਾਉਣਾ ਹੈ ਹੁਣ ਮੈਂ ਤੁਹਾਡੇ ਨਾਲ ਤੁਹਾਡੇ ਰੂਬਰੂ ਆਪਣੇ ਕਿਸਾਨ ਖੜੇ ਨੇ ਸਰਦਾਰ ਹਰਭਜਨ ਸਿੰਘ ਜੀ ਹੋਰੀ ਇਹਨਾਂ ਨੂੰ ਤੁਹਾਡੇ ਰੂਬਰੂ ਕਰਾਂਗਾ ਭਜਨ ਸਿੰਘ ਜੀ ਤੁਸੀਂ ਦੱਸਿਓ ਵੀ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਹੈ ਜਿਹੜਾ ਆਪਾਂ ਇਹ ਮਤਲਬ ਤੁਹਾਡਾ ਵਾਣ ਫਦਰ ਕੀਤਾ ਤੁਸੀਂ ਸੈਟੀਸਫਾਈ ਹੋ ਖੁਸ਼ ਹੋ ਹਾਂ ਬਿਲਕੁਲ ਖੁਸ਼ ਹਾਂ ਜੀ ਭਾਈ ਖਾਲਸਾ ভাই ਕੋ ਫੱਤੇ 33 ਇਸ ਤਰ੍ਹਾਂ ਕਿ ਜਿਸ ਦਿਨ ਅਸੀਂ ਆ ਕੇ ਆਪਣੇ ਖੇਤ ਨੂੰ ਦੇਖਿਆ ਆਪਣੇ ਵਾਹ ਨੂੰ ਦੇਖਿਆ ਤੇ ਉਸ ਦਿਨ ਅਸੀਂ ਘਬਰਾਉਂਦੇ ਸੀ ਕਿ ਅਸੀਂ ਇੰਨੀ ਰੇਤ ਮਿੱਟੀ ਨੂੰ ਖੜਾਂਗੇ ਕਿੱਥੇ ਤੇ ਜਿਹੜਾ ਸਾਡੇ ਕੋਲ ਬੰਨ ਬਣਿਆ ਡਮ ਪਿਆ ਆ ਉਹਦਾ ਅਸੀਂ ਕੀ ਕਰਾਂਗੇ ਜੇ ਅਸੀਂ ਆਪਣੇ ਔਕਾਤ ਨਾਲ ਪੂਰਦੇ ਤੇ ਅਸੀਂ ਪੰਜਾਂ ਸਾਲਾਂ ਸੱਤਾਂ ਸਾਲਾਂ ਚ ਵੀ ਇਹਨੂੰ ਨਹੀਂ ਸੀ ਪੂਰ ਸਕਦੇ ਪਰ ਡਲੇਵਾਲ ਸਾਹਿਬ ਦੀ ਮਿਹਰਬਾਨੀ ਆ ਸਿੱਧੂ ਪਰ ਜੱਥੇਬੰਦੀ ਦੀ ਇਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਆਪਣੇ ਨੈਟਵਰਕ ਦੇ ਵਿੱਚੋਂ ਕਿੱਥੋਂ ਟਰੈਕਟਰ ਲਿਆਂਦੇ ਨੇ ਕਿੱਥੋਂ ਖਰਚਾ ਲਿਆਂਦਾ ਆ ਕਿਸ ਤਰ੍ਹਾਂ ਇਹਨਾਂ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ ਆ ਇਹਨਾਂ ਦੀ ਆਵਾਜ਼ ਤੇ ਇਕੱਠੀ ਹੋਏ ਨੇ ਅੱਜ ਸਾਡੀ ਜ਼ਮੀਨ ਬਿਲਕੁਲ ਆਬਾਦ ਹੋ ਗਈ ਆ ਅਸੀਂ ਜਿਹੜੀ ਜਿਹੜੀ ਬੰਜਰ ਹੋਈ ਸੀ ਸਾਨੂੰ ਵੀਰ ਦਿਆ ਕਿ ਅਸੀਂ ਹੁਣ ਇਹਦੇ ਵਿੱਚ ਸਾਡੇ ਦਾਣੇ ਬੀਜੇ ਜਾਣ ਤੇ ਉਗ ਜਾਣਗੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਦੀਆਂ ਸਿੱਧੂ ਬਰ ਜਥੇਬੰਦੀ ਦਾ ਜਿਹੜਾ ਦਲੇਵਾਲ ਸਾਹਿਬ ਦਾ ਵੀਰ ਗੁਰਵਿੰਦਰ ਸਿੰਘ ਦਾ ਜਿਨ੍ਹਾਂ ਨੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਅਜੇ ਘੜੀ ਪਾਸੇ ਚਲੇ ਗਏ ਹੋਵਾਂਗੇ ਪਰ ਇਹ ਮੇਰਾ ਵੀਰ ਸ਼ਾਬਾਸ਼ ਇਹਦੇ ਜਿਨ੍ਹਾਂ ਨੇ ਸਾਡੇ ਤੋਂ ਵੀ ਵੱਧ ਕੇ ਤਨਦੇਈ ਦੇ ਨਾਲ ਇਸ ਕੰਮ ਨੂੰ ਸੰਪੂਰਨ ਕੀਤਾ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮਿਹਰਬਾਨੀ ਸ਼ੁਕਰੀਆ ਧੰਨਵਾਦ ਅਸਲ ਗੱਲ ਇਹ ਆ ਕਿ ਨਾ ਤੇ ਗੱਲਿਆਲ ਨੇ ਕੀਤਾ ਕੁਛ ਨਾ ਗੁਰਵਿੰਦਰ ਨੇ ਕੀਤਾ ਕੁਛ ਇਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਹੋਇਆ ਆ ਸਾਰੇ ਇਹਨਾਂ ਸਿੰਘਾਂ ਦੀ ਮਿਹਨਤ ਹੈ ਜੋ ਮੁੰਡੇ ਇੱਥੇ ਡਰਾਈਵਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਡਟ ਕੇ ਰਹੇ ਨੇ ਇਹ ਉਹਨਾਂ ਦੀ ਮਿਹਨਤ ਆ ਉਹਨਾਂ ਦੀ ਮਿਹਨਤ ਨਾਲ ਇਹ ਕੰਮ ਹੋਇਆ ਆ ਦੇਖਦਾ ਤੁਹਾਨੂੰ ਸਾਰਿਆਂ ਨੂੰ ਇਹ ਛੋਟਾ ਪਹਿਲਵਾਨ ਔਰ ਇਹ ਮੁੰਡਾ 12 ਸਾਲ ਦੀ ਉਮਰ ਦਾ ਹੈ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਟਰੈਕਟਰ ਤੇ ਵਹਿੰਦਾ ਰਿਹਾ ਔਰ ਡਟ ਕੇ ਕੰਮ ਕੀਤਾ ਇਹੋ ਜਿਹੇ ਯੋਧਿਆ ਨੇ ਇਹ ਸਾਡੀਆਂ ਸੰਗਤਾਂ ਨੇ ਉਹਨਾਂ ਨੇ ਇਹ ਮਿਹਨਤ ਕੀਤੀ ਹੈ ਪਹਿਲੇ ਦਿਨ ਤੇ ਸਾਡੇ ਕੋਲ ਇਹਨਾਂ ਵਿਚਾਰਿਆਂ ਨੂੰ ਰੋਟੀ ਨਹੀਂ ਦਿੱਤੀ ਗਈ ਔਰ ਮੈਂ ਧੰਨਵਾਦੀ ਆ ਸਾਡੇ ਉਹਨਾਂ ਬੱਚਿਆਂ ਦਾ ਜਿਨ੍ਹਾਂ ਨੂੰ ਰੋਟੀ ਨਾ ਦੇਣ ਦੇ ਬਾਵਜੂਦ ਵੀ ਭੁੱਖੇ ਰਹਿ ਕੇ ਵੀ ਆਹ ਸੇਵਾ ਉਹਨਾਂ ਨੇ ਨਿਭਾਈ ਹੈ ਮੈਂ ਸ਼ੁਕਰਗੁਜ਼ਾਰ ਆ ਇਕੱਲੇ ਇਕੱਲੇ ਨੌਜਵਾਨ ਦਾ ਇਕੱਲੇ ਇਕੱਲੇ ਬੱਚੇ ਦਾ ਸ਼ੁਕਰਗੁਜ਼ਾਰ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇੱਥੇ ਤੇਲ ਦੀ ਸੇਵਾ ਕਰਕੇ ਤੇਜ ਕਮਲੂ ਨੇ ਪ੍ਰੇਰਿਤ ਹੋਣ ਦੇ ਵਿੱਚ ਸਾਡੀ ਮਦਦ ਕੀਤੀ ਹੈ ਸਾਰੇ ਹਰ ਇੱਕ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇੱਥੇ ਲੰਗਰ ਵਾਸਤੇ ਰਸਤੇ ਭੇਜੀ ਹੈ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਨਾਲ ਸਾਡੇ ਅੱਜ ਇੱਥੇ ਸਰਦਾਰ ਅਜੀਤ ਸਿੰਘ ਵੀ ਆਏ ਨੇ ਇਹਨਾਂ ਦੇ ਨਾਲ ਵੀ ਤੁਹਾਨੂੰ ਰੂਬਰੂ ਰੂਬਰੂ ਕਰਾਵਾਂਗੇ ਕਿਉਂਕਿ ਇਧਰਲਾ ਖੇਤ ਇਹਨਾਂ ਦਾ ਹੈ ਵੈਦ ਜੀ ਖਾਸਾ ਵੈਗੂ ਜੀ ਬਹੁਤ ਬਹੁਤ ਮਿਹਰਬਾਨੀ ਦੱਲਿਆ ਸਾਹਿਬ ਸਾਹਿਬ ਇਹਨਾਂ ਦੀ ਸਰਦਾਰਾਂ ਦੀ ਹੋਰ ਭਰਾਵਾਂ ਦੀ ਬੜੀ ਮਿਹਰਬਾਨੀ ਆ ਜਿਨ੍ਹਾਂ ਸਾਰੇ ਸਹਿਯੋਗ ਦੇ ਕੇ ਇਹ ਕਾਰੋਬਾਰ ਜਿਹੜਾ ਕੀਤਾ ਜੀਤਾ ਬੜੀ ਦੋ ਦੋ ਤਿੰਨ ਤਿੰਨ ਫੋੜ ਰਿਹਾ ਕਿਹਦੇ ਇਹਦੇ ਵਿੱਚ ਆਹੀ ਆਂਦੇ ਆ ਕਿ ਪਹਿਲੇ ਹੁਣ ਪੰਦਰ ਹੋਣੀ ਨਹੀਂ ਸਾਡੇ ਕੋਲ ਨਾ ਇੱਕ ਕੰਮ ਕੀਤਾ ਜਾਣਾ ਇਹਨੇ ਸੁਖੀ ਨਹੀਂ ਜਾਣੀ ਤਾ ਨਾ ਹੋਣੀ ਆ ਤੇ ਚਲੋ ਉਹ ਪੁੱਤਰ ਵਾਲਾ ਮੇਰ ਕਰਨ ਵਾਲਾ ਇਹਨਾਂ ਨੇ ਮਨ ਮੇਰ ਪਈ ਪਹਿਲਾਂ ਹੀ ਇੱਥੇ ਤੁਹਾਡੇ ਕੋਲ ਆਏ ਨੇ ਤੇ ਆੜ ਕੇ ਨਾਲ ਸਾਡਾ ਕਾਰਡ ਕੀਤਾ ਬਹੁਤ ਬਹੁਤ ਧੰਨਵਾਦ ਪਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਦੋਸਤੋ ਇਸ ਵੇਲੇ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਅਸੀਂ ਇੱਥੇ ਇਹ ਜਿਹੜਾ ਧਰਮਕੋਟ ਪਤਨ ਦੇ ਉੱਤੇ ਉਹ ਸਾਹਮਣੇ ਤੋਂ ਦਰਿਆ ਟੁੱਟਣ ਕਾਰਨ ਆ ਜਿਹੜੇ ਇਲਾਕੇ 'ਚ ਅਸੀਂ ਖੜੇ ਆ ਸਰਦਾਰ ਭਗਤ ਸਿੰਘ ਦਾ ਖੇਤ ਹੈ ਸਰਦਾਰ ਅਜੀਤ ਸਿੰਘ ਉਹਨਾਂ ਦਾ ਖੇਤ ਹੈ ਜਿੱਥੇ ਦਰਿਆ ਟੁੱਟਣ ਦੇ ਨਾਲ ਲਗਭਗ 3-3 ਫੁੱਟੋ 3.5-3 ਫੁੱਟੋ ਕਿਤੇ ਪੌਣੇ 3 ਫੁੱਟੋ ਰੇਤਾ ਚੜ ਗਿਆ ਸੀ ਜ਼ਮੀਨਾਂ ਬੇਕਾਰ ਹੋ ਗਈਆਂ ਸੀ ਜਿਸ ਦਿਨ ਅਸੀਂ ਆਏ ਆ ਇਹ ਲੱਗਦਾ ਸੀ ਕਿ ਬਹੁਤ ਬੁਰਾ ਹਾਲ ਹੈ ਪਰਿਵਾਰ ਵਿਚਾਰੇ ਦਾ ਮਨ ਟੁੱਟਿਆ ਹੋਇਆ ਸੀ ਉਸ ਵੇਲੇ ਤਾਂ ਸਿ ਇਹਨਾਂ ਨੂੰ ਉਸ ਦਿਨ ਇੱਕ ਗੁਰੂ ਦੇ ਆਸਰੇ ਨਾਲ ਸਹਾਰੇ ਨਾਲ ਇਹਨਾਂ ਨੂੰ ਇੱਕ ਧਾਰਸ ਦੇ ਕੇ ਗਏ ਸੀਗੇ ਜੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਡਾ ਮਾਨ ਪੱਧਰ ਕਰਨ ਦੀ ਔਰ ਉਸ ਗੁਰੂ ਦੇ ਉਹ ਟ ਆਸਰੇ ਦੇ ਨਾਲ ਆਪਾਂ ਅੱਜ ਤੋਂ 6 ਦਿਨ ਪਹਿਲਾਂ ਇਹ ਕੰਮ ਸ਼ੁਰੂ ਕੀਤਾ ਸੀ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੋਈ ਹੈ ਰਹਿਮਤ ਹੋਈ ਹੈ ਇਸ ਵੇਲੇ ਇਹ ਜਿਹੜਾ ਉਸ ਦਿਨ ਕੰਮ ਫੜਿਆ ਸੀ ਉਹ ਸਾਰੇ ਦਾ ਸਾਰਾ ਕੰਮ ਅਸੀਂ ਕੰਪਲੀਟ ਕਰ ਚੁੱਕੇ ਹਾਂ ਸਿਰਫ ਇਹਦੇ ਵਿੱਚ ਬਹੁਤ ਦਿੱਤਾ ਬਾਣ ਮਿੱਟੀ ਖਿੱਚਣ ਵਾਲੀ ਜਿੱਦਾਂ ਖਿੱਤਨੀ ਜੀ ਖਿੱਚਦੀ ਐ ਇੱਧਰ ਉੱਧਰ ਕਰਦੀ ਐ ਸਿਰਫ ਕੰਪਿਊਟਰ ਕਰਾਹਾ ਲੱਗਣ ਦਾ ਕੰਮ ਥੋੜਾ ਜਿਹਾ ਬਾਕੀ ਬਚਿਆ ਉਹ ਜਿੱਦਿਆਂ ਜ਼ਮੀਨ ਸੁੱਕ ਗਈ ਥੋੜੀ ਜੀ ਕੰਪਿਊਟਰਾਂ ਮਿੱਟੀ ਛੱਡਣ ਲੱਗ ਗਿਆ ਠੀਕ ਠੰਗਣਾ ਚੱਕਣ ਲੱਗ ਗਿਆ ਉਸ ਦਿਨ ਉਸ ਤੋਂ ਬਾਅਦ ਆ ਕੇ ਉਹਦੇ ਤੇ ਉਹ ਵੀ ਆਪਾਂ ਗੁਰੂ ਨੇ ਜੇ ਮਿਹਰ ਕੀਤੀ ਤਾਂ ਉਹ ਇਹਨਾਂ ਦੀ ਸੇਵਾ ਕੰਪਲੀਟ ਕਰਾਂਗੇ ਸੋ ਹੁਣ ਇਸ ਤੋਂ ਅਗਲੇ ਪਾਸੇ ਜਿਹੜੀ ਐ ਉਹ ਸਾਡੀ ਕੋਸ਼ਿਸ਼ ਆ ਕਿ ਉਹ ਅਗਲੇ ਪਾਸੇ ਜਿਹੜਾ 5-6 ਕਿੱਲਾਂ ਦਾ ਕੰਮ ਹੋਰ ਵੀਰਾਂ ਦਾ ਜਿਹੜੇ ਸਿੱਧਰਾਂ ਨਾਲ ਖਰਾਬ ਹੋਇਆ ਵਾ ਸਾਡੀ ਕੋਸ਼ਿਸ਼ ਹੈ ਕਿ ਉਹ ਵੀ ਅਸੀਂ ਪੱਧਰ ਕਰ ਦਈਏ ਇੱਕ ਸਾਡੀ ਬੇਨਤੀ ਹੈ ਕਿ ਜਿਹੜੇ-ਜਿਹੜੇ ਵੀਰ ਜਿਵੇਂ-ਜਿਵੇਂ ਸਾਡੇ ਕੋਲੇ ਆਇਆ ਹੈ ਓਵੇਂ-ਓਵੇਂ ਮੁੰਡਾ ਕੰਮ ਕਰ ਰਿਹਾ ਹੈ ਬੜੀ ਇਮਾਨਦਾਰੀ ਨਾਲ ਕੰਮ ਕਰ ਰਿਹਾ ਹੈ ਪਲੀਜ਼ ਕੋਈ ਵੀ ਵੀਰ ਆ ਕੇ ਨੂੰ ਐਂ ਡਿਸਟਰਬ ਆਪਾਂ ਨਾ ਕਰੇ ਕਰੇ ਕਿ ਵੀ ਮੇਰੇ ਪਹਿਲਾਂ ਚੱਲੋ ਮੇਰੇ ਪਹਿਲਾਂ ਚੱਲੋ ਕਿਉਂਕਿ ਜਿਵੇਂ ਸਾਰਿਆਂ ਨੇ ਅਸੀਂ ਜਿੰਨਾ ਕਰ ਸਕੇ ਅਸੀਂ ਜਿੰਨਾ ਕਰ ਸਕੇ ਜਿੰਨੇ ਸਾਡੇ ਸਮਰਥਾ ਹੋਈ ਉਹਨਾਂ ਕਰਕੇ ਜਾਵਾਂਗੇ ਉੰਨੀ ਅਸੀਂ ਬਾਹ ਲਾਵਾਂਗੇ ਹੋਰ ਵੀ ਆਪਣੀਆਂ ਸੰਸਥਾਵਾਂ ਨੇ ਹੋਰ ਉਹਨਾਂ ਨੂੰ ਵੀ ਅਸੀਂ ਬੁਲਾ ਲਾਂਗੇ ਭਾਈ ਤੁਸੀਂ ਇੱਥੇ ਆ ਕਰੋ ਸੋ ਇਸ ਕਰਕੇ ਆਪਾਂ ਰਲ ਮਿਲ ਕੇ ਪੂਰੇ ਪਿਆਰ ਨਾਲ ਸਤਿਕਾਰ ਨਾਲ ਇੱਕ ਦੂਜੇ ਦੇ ਨਾਲ ਕੋਆਪਰੇਸ਼ਨ ਕਰਦੇ ਹੋਏ ਆਪਾਂ ਇਸ ਕੰਮ ਨੂੰ ਸਿਰੇ ਚੜਾਉਣਾ ਹੈ ਹੁਣ ਮੈਂ ਤੁਹਾਡੇ ਨਾਲ ਤੁਹਾਡੇ ਰੂਬਰੂ ਆਪਣੇ ਕਿਸਾਨ ਖੜੇ ਨੇ ਸਰਦਾਰ ਹਰਭਜਨ ਸਿੰਘ ਜੀ ਹੋਰੀ ਇਹਨਾਂ ਨੂੰ ਤੁਹਾਡੇ ਰੂਬਰੂ ਕਰਾਂਗਾ ਭਜਨ ਸਿੰਘ ਜੀ ਤੁਸੀਂ ਦੱਸਿਓ ਵੀ ਤੁਹਾਨੂੰ ਕੀ ਮਹਿਸੂਸ ਹੋ ਰਿਹਾ ਹੈ ਜਿਹੜਾ ਆਪਾਂ ਇਹ ਮਤਲਬ ਤੁਹਾਡਾ ਵਾਣ ਪਧਰ ਕੀਤਾ ਤੁਸੀਂ ਸੈਟੀਸਫਾਈ ਹੋ ਖੁਸ਼ ਹੋ ਹਾਂ ਬਿਲਕੁਲ ਖੁਸ਼ ਹਾਂ ਜੀ ਭਾਈ ਖਾਲਸਾ ਵਾਹੀ ਫੱਤੇ ਬੇਨਤੀ ਇਸ ਤਰ੍ਹਾਂ ਹੈ ਕਿ ਜਿਸ ਦਿਨ ਅਸੀਂ ਆ ਕੇ ਆਪਣੇ ਖੇਤ ਨੂੰ ਦੇਖਿਆ ਆਪਣੇ ਵਾਹ ਨੂੰ ਦੇਖਿਆ ਤੇ ਉਸ ਦਿਨ ਅਸੀਂ ਘਬਰਾਉਂਦੇ ਸੀ ਕਿ ਅਸੀਂ ਇੰਨੀ ਰੇਤ ਮਿੱਟੀ ਨੂੰ ਖੜਾਂਗੇ ਕਿੱਥੇ ਤੇ ਜਿਹੜਾ ਸਾਡੇ ਕੋਲ ਬੰਨ ਬਣਿਆ ਡਰਮ ਪਿਆ ਆ ਉਹਦਾ ਅਸੀਂ ਕੀ ਕਰਾਂਗੇ ਜੇ ਅਸੀਂ ਆਪਣੇ ਔਕਾਤ ਨਾਲ ਪੂਰਦੇ ਤੇ ਅਸੀਂ ਪੰਜਾਂ ਸਾਲਾਂ ਸੱਤਾਂ ਸਾਲਾਂ ਚ ਵੀ ਇਹਨੂੰ ਨਹੀਂ ਸੀ ਪੂਰ ਸਕਦੇ ਪਰ ਦਲੇਵਾਲ ਸਾਹਿਬ ਦੀ ਮਿਹਰਬਾਨੀ ਆ ਸਿੱਧੂ ਪਰ ਜੱਠੇਬੰਦੀ ਦੀ ਇਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਆਪਣੇ ਨੈਟਵਰਕ ਦੇ ਵਿੱਚੋਂ ਕਿੱਥੋਂ ਟਰੈਕਟਰ ਲਿਆਂਦੇ ਨੇ ਕਿੱਥੋਂ ਖਰਚਾ ਲਿਆਂਦਾ ਆ ਕਿਸ ਤਰ੍ਹਾਂ ਇਹਨਾਂ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ ਆ ਇਹਨਾਂ ਦੀ ਆਵਾਜ਼ ਤੇ ਇਕੱਠੇ ਹੋਏ ਨੇ ਅੱਜ ਸਾਡੀ ਜ਼ਮੀਨ ਬਿਲਕੁਲ ਆਬਾਦ ਹੋ ਗਈ ਆ ਅਸੀਂ ਜਿਹੜੀ ਜਿਹੜੀ ਬੰਜਰ ਹੋਈ ਸੀ ਸਾਨੂੰ ਉਮੀਦ ਆ ਕਿ ਅਸੀਂ ਹੁਣ ਇਹਦੇ ਵਿੱਚ ਸਾਡੇ ਦਾਣੇ ਬੀਜੇ ਜਾਣ ਤੇ ਉਗ ਜਾਣਗੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਦੀਆਂ ਸਿੱਧੂ ਵਰ ਜਥੇਬੰਦੀ ਦਾ ਡੱਲੇਵਾਲ ਸਾਹਿਬ ਦਾ ਵੀਰ ਗੁਰਵਿੰਦਰ ਸਿੰਘ ਦਾ ਜਿਨ੍ਹਾਂ ਨੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਅਜੇ ਘੜੀ ਪਾਸੇ ਚਲੇ ਗਏ ਹੋਵਾਂਗੇ ਪਰ ਇਹ ਮੇਰਾ ਵੀਰ ਸ਼ਾਹਵਾਸ਼ੇ ਦੇ ਜਿਨ੍ਹਾਂ ਨੇ ਸਾਡੇ ਤੋਂ ਵੀ ਵੱਧ ਕੇ ਤਨਦੇਈ ਦੇ ਨਾਲ ਇਸ ਕੰਮ ਨੂੰ ਸੰਪੂਰਨ ਕੀਤਾ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਮਿਹਰਬਾਨੀ ਸ਼ੁਕਰੀਆ ਧੰਨਵਾਦ ਅਸਲ ਗੱਲ ਇਹ ਆ ਕਿ ਨਾ ਤੇ ਡੱਲੇਵਾਲ ਨੇ ਕੀਤਾ ਕੁਝ ਨਾ ਗੁਰਵਿੰਦਰ ਨੇ ਕੀਤਾ ਕੁਝ ਇਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਹੋਇਆ ਆ ਸਾਰੇ ਇਹਨਾਂ ਸਿੰਘਾਂ ਦੀ ਮਿਹਨਤ ਹੈ ਜੋ ਮੁੰਡੇ ਇੱਥੇ ਡਰਾਈਵਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਡਟ ਕੇ ਰਹੇ ਨੇ ਇਹ ਉਹਨਾਂ ਦੀ ਮਿਹਨਤ ਆ ਉਹਨਾਂ ਦੀ ਮਿਹਨਤ ਨਾਲ ਇਹ ਕੰਮ ਹੋਇਆ ਆ ਦੇਖਦਾ ਤੁਹਾਨੂੰ ਸਾਰਿਆਂ ਨੂੰ ਇਹ ਛੋਟਾ ਪਹਿਲਵਾਨ ਔਰ ਇਹ ਮੁੰਡਾ 12 ਸਾਲ ਦੀ ਉਮਰ ਦਾ ਹੈ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਟਰੈਕਟਰ ਤੇ ਵਹਿੰਦਾ ਰਿਹਾ ਔਰ ਡਟ ਕੇ ਕੰਮ ਕੀਤਾ ਇਹੋ ਜਿਹੇ ਯੋਧਿਆਂ ਨੇ ਇਹ ਸਾਰੀਆਂ ਸੰਗਤਾਂ ਨੇ ਉਹਨਾਂ ਨੇ ਇਹ ਮਿਹਨਤ ਕੀਤੀ ਆ ਪਹਿਲੇ ਦਿਨ ਤੇ ਸਾਡੇ ਕੋਲ ਇਹਨਾਂ ਵਿਚਾਰਿਆਂ ਨੂੰ ਰੋਟੀ ਨਹੀਂ ਦਿੱਤੀ ਗਈ। ਪਰ ਮੈਂ ਧੰਨਵਾਦੀ ਹਾਂ ਸਾਡੇ ਉਹਨਾਂ ਬੱਚਿਆਂ ਦਾ ਜਿਨ੍ਹਾਂ ਨੂੰ ਰੋਟੀ ਨਾ ਦੇਣ ਦੇ ਬਾਵਜੂਦ ਵੀ ਭੁੱਖੇ ਰਹਿ ਕੇ ਵੀ ਆਹ ਸੇਵਾ ਉਹਨਾਂ ਨੇ ਨਿਭਾਈ ਹੈ। ਮੈਂ ਸ਼ੁਕਰਗੁਜ਼ਾਰ ਹਾਂ ਕੱਲੇ-ਕੱਲੇ ਨੌਜਵਾਨ ਦਾ, ਕੱਲੇ-ਕੱਲੇ ਬੱਚੇ ਦਾ। ਸ਼ੁਕਰਗੁਜ਼ਾਰ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇੱਥੇ ਤੇਲ ਦੀ ਸੇਵਾ ਕਰਕੇ ਇਸ ਕੰਮ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਸਾਡੀ ਮਦਦ ਕੀਤੀ ਹੈ। ਸਾਰੇ ਹਰ ਇੱਕ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਲੰਗਰ ਵਾਸਤੇ ਰਸਤਾ ਭੇਜੀ ਹੈ। ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਨਾਲ ਸਾਡੇ ਅੱਜ ਇੱਥੇ ਸਰਦਾਰ ਅਜੀਤ ਸਿੰਘ ਵੀ ਆਏ ਨੇ ਇਹਨਾਂ ਦੇ ਨਾਲ ਵੀ ਤੁਹਾਨੂੰ ਰੂਬਰੂ ਰੂਬਰੂ ਕਰਾਵਾਂਗੇ ਕਿਉਂਕਿ ਇਧਰਲਾ ਖੇਤ ਇਹਨਾਂ ਦਾ ਹੈ ਵੈਕੀਜੀ ਖਸਤਾ ਵੈਕੀਜੀ ਬਹੁਤ ਬਹੁਤ ਮਿਹਰਬਾਨੀ ਦੱਲਿਆ ਸਾਹਿਬ ਸਾਹਿਬ ਇਹਨਾਂ ਦੀ ਸਰਦਾਰਾਂ ਦੀ ਹੋਰ ਭਰਾਵਾਂ ਦੀ ਬੜੀ ਮਿਹਰਬਾਨੀ ਆ ਜਿਨ੍ਹਾਂ ਸਾਰੇ ਸਹਿਯੋਗ ਦੇ ਕੇ ਇਹ ਕਾਰੋਬਾਰ ਜਿਹੜਾ ਕੀਤਾ ਇਹਦਾ ਬੜੀ ਦੋ ਦੋ ਤਿੰਨ ਤਣ ਫੋੜ ਰਿਹਾ ਥਾ ਜਿਹੜੀ ਇਹਦੇ ਵਿੱਚ ਸਾਹੀ ਆਂਦੇ ਆ ਕਿ ਪਹਿਲੀ ਹੁਣ ਪੰਦਰੋਂ ਨਹੀਂ ਸਾਡੇ ਕੋਲ ਨਾ ਇੱਕ ਕੰਮ ਕੀਤਾ ਜਾਣਾ ਇਹ ਨਹੀਂ ਸੁਖੀ ਨਹੀਂ ਜਾਣੀ ਤਰਾ ਹੋਣੀ ਹੈ ਤੇ ਚਲੋ ਉਹ ਕੁਤਤ ਵਾਲਾ ਮੇਰ ਕਰਨ ਵਾਲਾ ਇਹਨਾਂ ਦੇ ਮਨ ਮੇਰ ਪਈ ਪਹਿਲਾਂ ਹੀ ਇੱਥੇ ਤੁਹਾਡੇ ਕੋਲ ਆਏ ਨੇ ਤੇ ਆੜ ਕੇ ਨਾਲ ਸਾਡਾ ਕਾਰਡ ਕੀਤਾ ਬਹੁਤ ਬਹੁਤ ਧੰਨਵਾਦ ਪਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ ਰੋਕੂ ਅਤੇ ਐਮਾਜ਼ਾਨ ਫਾਇਰ ਟੀਵੀ ਤੇ ਜਾ ਐਪਲ ਟੀਵੀ ਤੇ ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ